ਹੁਣ ਤੁਹਾਨੂੰ ਪਤਾ ਹੀ ਹੈ, ਜੌਬਸ ਤਾਂ ਹੈ ਨਹੀਂ, ਜੌਬਸ ਹਰ ਕਿਸੇ ਨੂੰ ਜੌਬ ਨਹੀਂ ਮਿਲ ਸਕਦੀ। ਜੇ ਖੁਦ ਦਾ ਕੰਮ ਕਰਦੇ ਹੋ, ਉਹਦੇ ਵਿੱਚ ਜ਼ਿਆਦਾ ਪੈਸਾ ਹੈ। ਹੁਣ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਹੀ ਦੇਖ ਲਓ, ਪਹਿਲਾਂ ਇੰਨੇ ਕੈਫੇ ਨਹੀਂ ਸੀਗੇ, ਹੁਣ ਕਿੰਨੇ ਕੈਫੇ ਹੋ ਰਹੇ। ਉਹਦਾ ਰੀਜ਼ਨ ਕੀ ਆ? ਕਿਉਂਕਿ ਲੋਕਾਂ ਦੀ ਡਿਮਾਂਡ ਵੱਧ ਰਹੀ ਹੈ। ਜੇ ਡਿਮਾਂਡ ਆ ਤਾਂ ਫਿਰ ਉਹਦੀ ਪੂਰਤੀ ਕਰਨ ਲਈ ਸਾਡੇ ਕੋਲ ਸਪਲਾਈ ਵੀ ਹੋਣੀ ਚਾਹੀਦੀ। ਉਹ ਸਪਲਾਈ ਕਿੱਦਾਂ ਹੁੰਦੀ ਆ? ਵੀ ਅਸੀਂ ਉਹਨਾਂ ਦੇ ਸਕਿੱਲਸ ਡਿਵੈਲਪ ਕਰਦੇ ਹਾਂ। ਹਰ ਕਿਸੇ ਨੂੰ ਜੌਬਸ ਨਹੀਂ ਮਿਲ ਸਕਦੀਆਂ, ਤਾਂ ਆਪਣਾ ਖੁਦ ਦਾ ਕੰਮ ਕਰਨਾ, ਉਹਨਾਂ ਨੂੰ ਖੁਦ ਦੀ ਸਕਿੱਲ ਦੇਣਾ ਵੀ ਆਓ ਜਿਹੜਾ ਖੁਦ 'ਤੇ ਡਿਪੈਂਡ ਹੋ ਸਕਣ, ਕਿਸੇ 'ਤੇ ਡਿਪੈਂਡ ਨਾ ਹੋਣ। ਚੌਂਹਠ ਤਰ੍ਹਾਂ ਦੇ ਕੋਰਸਸ ਨੇ, ਵੱਖਰੇ ਵੱਖਰੇ ਕੋਰਸਸ ਕਰਵਾਏ ਜਾਂਦੇ ਨੇ, ਜਿਵੇਂ ਡੈਰੀ ਫਾਰਮਿੰਗ ਹੋ ਗਿਆ, ਬਿਊ- ਬਿਊਟੀ ਪਾਰਲਰ ਹੋ ਗਿਆ ਅਤੇ ਆਪਣਾ ਕੀ ਕਹਿੰਦੇ ਨੇ ਵੂਮਨ ਟੇਲਰਿੰਗ ਹੋ ਗਿਆ, ਕੰਪਿਊਟਰ ਅਕਾਊਂਟਿੰਗ ਹੋ ਗਿਆ, ਬੀ ਕੀਪਿੰਗ ਹੋ ਗਿਆ, ਇੱਦਾਂ ਫਾਸਟ ਫੂਡ ਹੋ ਗਿਆ। ਇੱਦਾਂ ਦੇ ਵੱਖਰੇ ਵੱਖਰੇ ਕੋਰਸ ਫ੍ਰੀ ਕਰਵਾਏ ਜਾਂਦੇ ਨੇ ਇਸ ਸੰਸਥਾ ਦੇ ਵਿੱਚ। ਪਹਿਲਾਂ ਸਿਖਲਾਈ ਦਿੱਤੀ ਜਾਂਦੀ ਆ ਵੀ ਉਹਨਾਂ ਵਿੱਚ ਸਕਿੱਲਸ ਡਿਵੈਲਪ ਹੋਣ। ਸਕਿੱਲਸ ਡਿਵੈਲਪ ਹੋਣ ਤੋਂ ਬਾਅਦ ਉਹਨਾਂ ਨੂੰ ਦੱਸਿਆ ਜਾਂਦਾ ਵੀ ਜੇ ਉਹਨਾਂ ਨੇ ਕੰਮ ਸ਼ੁਰੂ ਕੀ ਕਰਨਾ ਤਾਂ ਉਹਨਾਂ ਨੂੰ ਲੋਨ ਵੀ ਪ੍ਰੋਵਾਈਡ ਕੀਤਾ ਜਾਂਦਾ।
ਜਿਵੇਂ ਮੈਂ ਹੁਣ ਲਗਾ ਲਓ ਕਿ ਮੈਂ ਮੈਨੂੰ ਬਿਊਟੀ ਪਾਰਲਰ ਦਾ ਹੀ ਕੰਮ ਕਰਨਾ ਲਗਾ ਲਓ, ਮੈਂ ਉਹਦੇ ਵਾਸਤੇ ਮੈਨੂੰ ਮੈਂ ਬਿਲਕੁਲ ਅਣਜਾਣ ਆ ਤੇ ਮੈਂ ਤੁਹਾਡੇ ਕੋਲ ਆਉਣਾ ਵੀ ਲੋਨ ਲੈਣ ਵਾਸਤੇ, ਤੁਸੀਂ ਮੈਨੂੰ ਕਹੋਗੇ ਵੀ ਉਹਦੀ ਟ੍ਰੇਨਿੰਗ ਲਓ ਪਹਿਲਾਂ, ਤਾਂ ਉਹਦਾ ਖਰਚਾ ਵਗੈਰਾ ਕੌਣ ਉਠਾਏਗਾ?
ਉਹਦਾ ਖਰਚਾ ਸਰ ਕੋਈ ਨਹੀਂ ਹੁੰਦਾ। ਜੇ ਅ, ਸਿਖਲਾਈ ਦੇ ਦੌਰਾਨ ਜੋ ਵੀ ਮਟੀਰੀਅਲ ਆ, ਜੋ ਵੀ ਸਮਾਨ ਹੋਊਗਾ, ਉਹ ਸਾਡਾ ਸਾਰਾ ਸਮਾਨ ਹੋਊਗਾ। ਕੋਈ ਵੀ ਸਮਾਨ ਗੌਰਮੈਂਟ ਵੱਲੋਂ ਦਿੱਤਾ ਜਾਊਗਾ, ਪੈਸਾ ਲਗਾ ਰਹੀ ਹੈ ਗੌਰਮੈਂਟ, ਤੁਸੀਂ ਸਿਰਫ ਇੱਕ ਸਿੱਖਣ ਦੀ ਚਾਹਨਾ ਲੈ ਕੇ ਆਉਣੀ ਆ। ਇੱਥੇ ਅੰਬਰੀ ਵਾਲਿਆਂ ਦੀ ਸਟੋਰ ਲੱਗੀ ਹੋਊਗੀ, ਸੈਲਫ ਹੈਲਪ ਗਰੁੱਪਸ। ਉਹ ਗਰੁੱਪਸ ਕੀ ਹੁੰਦੇ ਨੇ, ਉਹ ਸਾਡੇ ਕੋਲ ਟ੍ਰੇਨਿੰਗ ਲੈਂਦੇ ਨੇ, ਉਹ ਮਟੀਰੀਅਲ ਤਿਆਰ ਕਰਦੇ ਨੇ, ਫਿਰ ਉਹਨਾਂ ਦਾ ਮਟੀਰੀਅਲ ਸੇਲ ਆਊਟ ਵੀ ਹੁੰਦਾ ਹੈ। ਇਹ ਪਿੰਡਾਂ ਦੀ ਲੇਡੀਜ਼ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਾਂ ਸ਼ਹੀਦੀ ਅ, ਜੋੜ ਮੇਲ ਦੇ ਦੌਰਾਨ ਫਤਿਹਗੜ੍ਹ ਸਾਹਿਬ ਵਿੱਚ ਮੌਕੇ ਤੇ ਮੌਜੂਦ ਹੋਏ ਹਾਂ। ਇੱਥੇ ਜਗ੍ਹਾ ਜਗ੍ਹਾ ਤੇ ਥਾਂ ਥਾਂ ਤੇ ਅ, ਪ੍ਰਦਰਸ਼ਨੀਆਂ ਲਾਈਆਂ ਗਈਆਂ ਨੇ। ਪ੍ਰਦਰਸ਼ਨੀਆਂ 'ਚ ਇੱਕ ਹੋਰ ਚੀਜ਼ ਬਹੁਤ ਵਧੀਆ ਦੇਖਣ ਨੂੰ ਮਿਲਦੀ ਹੈ, ਇੱਥੇ ਜੋ ਅ, ਅ, ਸਰਕਾਰੀ ਅਦਾਰਾ ਹੈ ਉਹ ਵੀ ਬਹੁਤ ਵਧੀਆ ਸਕੀਮਾਂ ਲੈ ਕੇ ਆਇਆ ਹੈ। ਇੱਥੇ ਇੱਕ ਪੇਂਡੂ ਅ, ਜਿਹੜਾ ਰੁਜ਼ਗਾਰ ਵਿਭਾਗ ਹੈ, ਉਹ ਜਿਹੜਾ ਅ, ਉਹਦੇ ਤਹਿਤ ਇਹਨਾਂ ਨੇ ਇੱਕ ਸਕੀਮ ਸ਼ੁਰੂ ਕਰੀ ਹੈ। ਆਪਾਂ ਐਸ ਬੀ ਆਈ ਦੇ ਹੀ ਜਿਹੜੇ ਇੰਪਲੋਈਜ਼ ਨੇ ਉਹਨਾਂ ਤੋਂ ਹੀ ਗੱਲਬਾਤ ਕਰਦੇ ਹਾਂ ਵੀ ਇਹ ਕੀ ਸਕੀਮ ਹੈ ਤੇ ਇਹ ਆਮ ਬੰਦੇ ਵਾਸਤੇ ਕਿਵੇਂ ਲਾਭਕਾਰੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਚਲੋ।
ਸਤਿ ਸ਼੍ਰੀ ਅਕਾਲ ਜੀ। ਅਸੀਂ ਹੈਗੇ ਹਾਂ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ ਦੇ ਵਿੱਚੋਂ, ਜਿੱਥੇ ਵਿੱਚ ਕੀ ਕੀਤਾ ਜਾਂਦਾ, ਪੈਂਹਠ ਤਰ੍ਹਾਂ ਦੇ ਕੋਰਸਸ ਨੇ, ਫ੍ਰੀ ਆਫ ਕੋਸਟ ਕਰਵਾਏ ਜਾਂਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੋਬਸ ਦੇ ਹਰ ਕਿਸੇ ਨੂੰ ਜੋਬਸ ਨਹੀਂ ਮਿਲ ਸਕਦੀਆਂ, ਤਾਂ ਆਪਣਾ ਖੁਦ ਦਾ ਕੰਮ ਕਰਨਾ, ਉਹਨਾਂ ਨੂੰ ਖੁਦ ਦੀ ਸਕਿੱਲ ਦੇਣਾ ਵੀ ਆਓ ਜਿਹੜਾ ਖੁਦ 'ਤੇ ਡਿਪੈਂਡ ਹੋ ਸਕਣ, ਕਿਸੇ 'ਤੇ ਡਿਪੈਂਡ ਨਾ ਹੋਣ। ਅਤੇ ਉਹਨਾਂ ਲਈ ਸਾਡੇ ਕੋਲ ਚੌਂਹਠ ਤਰ੍ਹਾਂ ਦੇ ਕੋਰਸਸ ਨੇ, ਵੱਖਰੇ ਵੱਖਰੇ ਕੋਰਸਸ ਕਰਵਾਏ ਜਾਂਦੇ ਨੇ, ਜਿਵੇਂ ਡੈਰੀ ਫਾਰਮਿੰਗ ਹੋ ਗਿਆ, ਬਿਊ- ਬਿਊਟੀ ਪਾਰਲਰ ਹੋ ਗਿਆ ਅਤੇ ਆਪਣਾ ਕੀ ਕਹਿੰਦੇ ਨੇ ਵੂਮਨ ਟੇਲਰਿੰਗ ਹੋ ਗਿਆ, ਕੰਪਿਊਟਰ ਅਕਾਊਂਟਿੰਗ ਹੋ ਗਿਆ, ਬੀ ਕੀਪਿੰਗ ਹੋ ਗਿਆ, ਇੱਦਾਂ ਫਾਸਟ ਫੂਡ ਹੋ ਗਿਆ। ਇੱਦਾਂ ਦੇ ਵੱਖਰੇ ਵੱਖਰੇ ਕੋਰਸ ਫ੍ਰੀ ਕਰਵਾਏ ਜਾਂਦੇ ਨੇ ਇਸ ਸੰਸਥਾ ਦੇ ਵਿੱਚ। ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ ਜਿਹੜੀ ਹੈਗੀ ਆ ਮਹਾਦੀਆਂ ਦੇ ਵਿੱਚ ਆ। ਅਤੇ ਇਹਦੇ ਵਿੱਚ ਸਾਰਾ ਕੰਮ ਕੀ ਹੈ, ਹੈਗੀ ਗੌਰਮੈਂਟ ਦੀ ਸਕੀਮਸ ਨੇ, ਪਰ ਕੰਮ central bank S B I bank ਕਰ ਰਹੀ ਆ। ਅਤੇ ਉਹਨਾਂ ਨੂੰ ਕੀ ਕੀਤਾ ਜਾਂਦਾ, ਪਹਿਲਾਂ ਸਿਖਲਾਈ ਦਿੱਤੀ ਜਾਂਦੀ ਆ ਵੀ ਉਹਨਾਂ ਵਿੱਚ ਸਕਿੱਲਸ ਡਿਵੈਲਪ ਹੋਣ। ਸਕਿੱਲਸ ਡਿਵੈਲਪ ਹੋਣ ਤੋਂ ਬਾਅਦ ਉਹਨਾਂ ਨੂੰ ਦੱਸਿਆ ਜਾਂਦਾ ਵੀ ਜੇ ਉਹਨਾਂ ਨੇ ਕੰਮ ਸ਼ੁਰੂ ਕੀ ਕਰਨਾ ਤਾਂ ਉਹਨਾਂ ਨੂੰ ਲੋਨ ਵੀ ਪ੍ਰੋਵਾਈਡ ਕੀਤਾ ਜਾਂਦਾ। ਜਿਵੇਂ S C S T category ਨੂੰ ਤੇਤੀ ਪਰਸੈਂਟ ਦਿੱਤਾ ਜਾਂਦਾ ਆ ਅਤੇ ਸਬਸਿਡੀ ਦਿੱਤੀ ਜਾਂਦੀ ਆ ਅਤੇ ਜਿਹੜੀ ਆਪਣੇ ਜਨਰਲ ਕੈਟਾਗਰੀ ਉਹਨੂੰ ਪੱਚੀ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਹੈ, ਤਾਂ ਕਿ ਉਹ ਆਪਣਾ ਕੰਮ ਸ਼ੁਰੂ ਕਰ ਸਕਣ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ।
ਇਹ ਸਿਰਫ ਅ, ਪੰਜਾਬ ਰਾਜ ਲਈ ਹੈ ਜਾਂ ਕੇਂਦਰ ਵੱਲੋਂ ਸਾਰੇ ਹੀ, ਅ, ਇਹ ਸਾਰੇ ਇਹ ਸਾਰੇ ਦੇ ਵਿੱਚ ਹੀ ਹੈ।
ਇਹ ਸਾਰੀਆਂ ਸਟੇਟਸ ਦੇ ਵਿੱਚ ਹੀ ਆ।
ਜਿਵੇਂ ਮੈਂ ਹੁਣ ਲਗਾ ਲਓ ਕਿ ਮੈਂ ਮੈਨੂੰ ਬਿਊਟੀ ਪਾਰਲਰ ਦਾ ਹੀ ਕੰਮ ਕਰਨਾ ਲਗਾ ਲਓ, ਮੈਂ ਉਹਦੇ ਵਾਸਤੇ ਮੈਨੂੰ ਮੈਂ ਬਿਲਕੁਲ ਅਣਜਾਣ ਹਾਂ ਤੇ ਮੈਂ ਤੁਹਾਡੇ ਕੋਲ ਆਉਣਾ ਵੀ ਲੋਨ ਲੈਣ ਵਾਸਤੇ, ਤੁਸੀਂ ਮੈਨੂੰ ਕਹੋਗੇ ਵੀ ਉਹਦੀ ਟ੍ਰੇਨਿੰਗ ਲਓ ਪਹਿਲਾਂ, ਤਾਂ ਉਹਦਾ ਖਰਚਾ ਵਗੈਰਾ ਕੌਣ ਉਠਾਏਗਾ?
ਜੀ। ਉਹਦਾ ਖਰਚਾ ਸਰ ਕੋਈ ਨਹੀਂ ਹੁੰਦਾ। ਜੇ ਸਿਖਲਾਈ ਦੇ ਦੌਰਾਨ ਜੋ ਵੀ ਮਟੀਰੀਅਲ ਆ, ਜੋ ਵੀ ਸਮਾਨ ਹੋਊਗਾ, ਉਹ ਸਾਡਾ ਸਾਰਾ ਸਮਾਨ ਹੋਊਗਾ। ਕੋਈ ਵੀ ਸਮਾਨ ਗੌਰਮੈਂਟ ਵੱਲੋਂ ਦਿੱਤਾ ਜਾਊਗਾ, ਪੈਸਾ ਲਗਾ ਰਹੀ ਹੈ ਗੌਰਮੈਂਟ। ਤੁਸੀਂ ਸਿਰਫ ਇੱਕ ਸਿੱਖਣ ਦੀ ਚਾਹਨਾ ਲੈ ਕੇ ਆਉਣੀ ਆ, ਇੱਕ ਸਿੱਖਣ ਦੀ ਚਾਹਨਾ ਹੋਣੀ ਚਾਹੀਦੀ ਹੈ, ਹੋਰ ਕੁਛ ਨਹੀਂ ਬਸ।
ਇਹ ਐਸ ਬੀ I ਦੇ ਹਰ ਇੱਕ ਬ੍ਰਾਂਚ 'ਚ ਹੈ ਜਾਂ ਕੋਈ ਇੱਕ particular?
ਨਹੀਂ ਨਹੀਂ ਨਹੀਂ, ਇਹ district Wise district
district wise ਹੋਤਾ ਹੈ, ਜ- ਹੁੰਦਾ ਹੈ। ਜਿਵੇਂ ਕਿ ਸਮ- ਸਮਝ ਲਓ ਵੀ ਆਪਣੀ ਜਿਹੜੀ ਆ ਜ- ਮ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਐਸ ਬੀ I ਦੇ ਬੈਂਕ ਨੇ, ਤਾਂ ਹੁਣ ਐਸ ਬੀ I ਦੀ ਜਿਹੜੀ ਆ ਆਹ ਸੰਸਥਾ ਹੋਊਗੀ।
ਉਹਦੇ ਵਾਸਤੇ ਸਾਨੂੰ ਕੋਈ ਪੇਪਰ ਫਾਰਮੈਲਿਟੀ ਵਾਸਤੇ ਕੀ ਚਾਹੀਦਾ ਹੋਏਗਾ?
ਸਰ ਸਾਨੂੰ
ਸਾਨੂੰ ਜਿਵੇਂ ਬੈਂਕ 'ਚ ਲੋਨ ਲੈਣਾ ਹੈ ਤਾਂ ਉਹਦੇ ਵਾਸਤੇ ਕਈ ਫਾਰਮੈਲਿਟੀਜ਼ ਹੁੰਦੀਆਂ, ਸਟੇਟਮੈਂਟ ਦਿਖਾਓ, ਸੀ ਏ ਤੋਂ ਬੈਂਕ ਸਟੇਟਮੈਂਟ ਕਢਾਓ ਜੀ, ਆਧਾਰ ਕਾਰਡ, ਪੈਨ ਕਾਰਡ 'ਤੇ ਤੁਹਾਡਾ ਕੋਈ ਪਹਿਲਾ ਲੋਨ ਚੱਲਦਾ ਹੈ ਕਿਵੇਂ, ਜੋ ਵੀ ਹੈ ਉਹ ਕੋਈ ਪ੍ਰੋਸੈਸ ਵਿੱਚ ਹੈ ਜਾਂ ਨਹੀਂ?
ਸਰ ਉਹਦੇ ਵਿੱਚ ਕੀ ਹੁੰਦਾ, ਪਹਿਲਾਂ ਹੀ ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਟ੍ਰੇਨਿੰਗ ਦਿੰਦੇ ਹਾਂ ਤਾਂ ਉਹਨਾਂ ਤੋਂ ਆਧਾਰ, ਪੈਨ, ਬੈਂਕ ਦੀ ਕਾਪੀ, ਉਹਨਾਂ ਦਾ ਬੀ ਪੀ ਐਲ ਪ੍ਰੂਫ ਲੈ ਲੈਂਦੇ ਹਾਂ। ਉਹ ਲੈ ਲੈਂਦੇ, ਉਸ ਤੋਂ ਬਾਅਦ ਟ੍ਰੇਨਿੰਗ ਹੋ ਗਈ। ਟ੍ਰੇਨਿੰਗ ਤੋਂ ਬਾਅਦ ਅਸੀਂ ਉਹਨਾਂ ਨੂੰ ਸਰਟੀਫਿਕੇਟ ਦਿੰਦੇ ਹਾਂ। ਸਰਟੀਫਿਕੇਟ ਦੋ ਤਰ੍ਹਾਂ ਦੇ ਹੁੰਦੇ, ਇੱਕ ਸੈਂਟਰ ਗੌਰ ਸੈਂਟਰ ਗੌਰਮੈਂਟ ਵੱਲੋਂ ਬਾਅਦ 'ਚ ਆਉਂਦਾ, ਐਸ ਬੀ I ਵੱਲੋਂ ਪਹਿਲਾਂ ਹੀ ਉਹਨਾਂ ਨੂੰ ਨਾਲ ਦੀ ਨਾਲ ਦੇ ਦਿੱਤਾ ਜਾਂਦਾ ਪਾਰਟੀਸਪੇਸ਼ਨ ਸਰਟੀਫਿਕੇਟ। ਉਹਦੇ ਬੇਸ 'ਤੇ ਹੀ ਉਹਨਾਂ ਦਾ ਲੋਨ ਕੀਤਾ ਜਾਂਦਾ, ਕਿਉਂਕਿ ਉਹਨਾਂ ਨੂੰ ਪ- ਦੱਸ ਦਿਖਾਇਆ ਜਾਂਦਾ, ਦੱਸਿਆ ਜਾਂਦਾ ਵੀ ਇਹ ਜਿਹੜਾ ਸਰਟੀਫਿਕੇਟ ਆ, ਵੀ ਇਹਦੇ ਕੋਲ ਸਕਿੱਲ ਆ ਬੰਦੇ ਕੋਲ, ਇਹ ਕੁਛ ਕਰਨਾ ਚਾਹੁੰਦਾ, ਵੀ ਇਹਨੂੰ ਲੋਨ ਦਿੱਤਾ ਜਾਵੇ।
ਇਹ ਬੇਸਿਕਲੀ ਤੁਸੀਂ ਕਹਿ ਰਹੇ ਹੋ ਵੀ ਘਰ ਦੀ ਘਰੇਲੂ ਜਿਹੜੀ ਔਰਤਾਂ ਨੇ, ਜਿਹੜੀਆਂ ਕਹਿੰਦੀਆਂ ਅਸੀਂ ਕੁਝ ਕਰਨਾ ਚਾਹੁੰਦੇ ਹਾਂ, ਉਹਨਾਂ ਵਾਸਤੇ ਲੈ ਕੇ ਆਏ ਹੋ, ਤਾਂ ਔਰਤਾਂ ਨੂੰ ਅਲੱਗ ਕੋਈ ਕੰਪੋਜੀਸ਼ਨ ਦੋਗੇ ਜਾਂ ਜਿਵੇਂ ਇੱਕ ਸੇਮ ਹੀ ਲੈਵਲ ਤੇ ਲੋਨ ਹੈ?
ਹਾਂਜੀ। ਹੁਣ ਤੁਹਾਨੂੰ ਪਤਾ ਹੀ ਆਪਣੇ ਡੀ ਸੀ ਆਫਿਸ ਦੇ ਵੱਲੋਂ ਅੰਬਰੀ ਬ੍ਰਾਂਡ ਦੇ ਇੱਥੇ ਅੰਬਰੀ ਵਾਲਿਆਂ ਦੀ ਸਟੋਰ ਲੱਗੀ ਹੋਊਗੀ, ਸੈਲਫ ਹੈਲਪ ਗਰੁੱਪਸ।
ਜੀ ਜੀ ਜੀ
ਉਹ ਗਰੁੱਪਸ ਕੀ ਹੁੰਦੇ ਨੇ, ਉਹ ਸਾਡੇ ਕੋਲ ਟ੍ਰੇਨਿੰਗ ਲੈਂਦੇ ਨੇ, ਉਹ ਮਟੀਰੀਅਲ ਤਿਆਰ ਕਰਦੇ ਨੇ, ਫਿਰ ਉਹਨਾਂ ਦਾ ਮਟੀਰੀਅਲ ਸੇਲ ਆਊਟ ਵੀ ਹੁੰਦਾ ਆ। ਇਹ ਪਿੰਡਾਂ ਦੀ ਲੇਡੀਜ਼ ਲਈ ਆ।
ਇਹ ਪਿੰਡਾਂ ਦੀ ਲੈਗੇਸੀ ਹੈ, ਠੀਕ ਹੈ। ਇਹ ਯਾਨੀ ਕਿ ਹੁਣ ਸ਼ੁਰੂ ਹੋ ਚੁੱਕਿਆ ਕਿ ਹੋਣਾ ਹੈ ਜੀ?
ਇਹ ਹੋ ਜੀ
ਸਰ ਇਹ ਦੋ ਹਜ਼ਾਰ ਉੱਨੀ ਤੋਂ ਚ- ਦੋ ਹਜ਼ਾਰ ਨੌ ਤੋਂ ਚੱਲ ਰਿਹਾ ਹੈ, ਦੋ ਹਜ਼ਾਰ ਨੌ ਤੋਂ ਹੀ ਚੱਲ ਰਿਹਾ ਹੈ।
ਅੱਛਾ, ਇਹ ਦੋ ਹਜ਼ਾਰ ਨੌ ਤੋਂ।
ਇਹਦੀ ਅਵੇਅਰਨੈਸ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਵੀ ਲਾਉਂਦੇ ਹਾਂ ਕੱਲ ਹੈ ਨਾ, ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਦੱਸਦੇ ਹਾਂ ਵੀ ਹਾਂਜੀ ਤੁਸੀਂ ਆਹ ਕੋਰਸ ਕਰੋ, ਜੁਆਇਨ ਕਰੋ, ਫ੍ਰੀ ਆਫ ਕੋਸਟ ਆ। ਸਾਡੇ ਕੋਲ ਕਈ ਕੁ- ਬੇਟੀਆਂ ਆਉਂਦੀਆਂ ਨੇ, ਪਲੱਸ ਟੂ ਕੀਤੀ ਹੁੰਦੀ ਆ, ਗ੍ਰੈਜੂਏਸ਼ਨ ਕੀਤੀ ਹੁੰਦੀ ਆ, ਹੈ ਨਾ, ਘਰੇ ਬੈਠੀਆਂ ਹੁੰਦੀਆਂ, ਕੁਛ ਉਹਨਾਂ ਕੋਲ ਸਕਿੱਲ ਨਹੀਂ ਹੁੰਦੀ। ਮੇਨਲੀ ਉਹਨਾਂ ਦਾ ਧਿਆਨ ਹੁੰਦਾ, ਜਿਵੇਂ ਹੁਣ ਬਿਊਟੀ ਪਾਰਲਰ ਤੁਹਾਨੂੰ ਪਤਾ ਉਹਦੇ ਵਿੱਚ ਹੁਣ ਅੱਜ ਕੱਲ੍ਹ ਤਿੰਨ ਚੀਜ਼ਾਂ ਦਾ ਟਰੈਂਡ ਚੱਲ ਰਿਹਾ ਹੈ, ਖਾਣ ਪਾਣ ਅਤੇ ਫਿਟਨੈਸ ਚੀਜ਼ਾਂ, ਇਹ ਤਿੰਨਾਂ ਦਾ ਟਰੈਂਡ ਚੱਲ ਰਿਹਾ। ਜੇ ਹੁਣ ਫਾਸਟ ਫੂਡ ਵੱਲ ਜਾਂਦੇ ਆ ਤਾਂ ਫਿਰ ਫਾਸਟ ਫੂਡ ਦਾ ਉਹਨਾਂ ਦਾ ਕਿੰਨਾ ਕੰਮ ਚੱਲ ਰਿਹਾ, ਤੁਸੀਂ ਦੇਖਿਆ ਕਿੰਨੇ ਹੁਣ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਹੀ ਦੇਖ ਲਓ, ਪਹਿਲਾਂ ਇੰਨੇ ਕੈਫੇ ਨਹੀਂ ਸੀਗੇ, ਹੁਣ ਕਿੰਨੇ ਕੈਫੇ ਹੋ ਰਹੇ ਆ। ਉਹਦਾ ਰੀਜ਼ਨ ਕੀ ਆ? ਕਿਉਂਕਿ ਲੋਕਾਂ ਦੀ ਡਿਮਾਂਡ ਵੱਧ ਰਹੀ ਹੈ। ਜੇ ਡਿਮਾਂਡ ਆ ਤਾਂ ਫਿਰ ਉਹਦੀ ਪੂਰਤੀ ਕਰਨ ਲਈ ਸਾਡੇ ਕੋਲ ਸਪਲਾਈ ਵੀ ਹੋਣੀ ਚਾਹੀਦੀ। ਉਹ ਸਪਲਾਈ ਕਿੱਦਾਂ ਹੁੰਦੀ ਆ? ਵੀ ਅਸੀਂ ਉਹਨਾਂ ਦੇ ਸਕਿੱਲਸ ਡਿਵੈਲਪ ਕਰਦੇ ਹਾਂ।
ਬੇਸਿਕਲੀ ਤੁਸੀਂ ਹੁਣ ਲਘੂ ਉਦਯੋਗ ਨੂੰ ਅੱਗੇ ਲੈ ਕੇ ਆ ਰਹੇ ਹੋ, ਜਿਵੇਂ ਕੇਂਦਰ ਸਰਕਾਰ ਕਹਿੰਦੀ ਹੈ ਸੈਲਫ ਇੰਪਲੋਇਡ।
ਇੱਕ ਸੈਲਫ ਐਮਪਲੋਇਮੈਂਟ, ਸੈਲਫ ਚੱਲਦਾ, ਸੈਲਫ ਐਮਪਲੋਇਮੈਂਟ ਚੱਲਦਾ।
ਹਾਂਜੀ, ਹੁਣ ਤੁਹਾਨੂੰ ਪਤਾ ਹੀ ਆ ਜੋਬਸ ਤਾਂ ਹੈ ਨਹੀਂ, ਜੋਬਸ ਹਰ ਕਿਸੇ ਨੂੰ ਜੋਬ ਨਹੀਂ ਮਿਲ ਸਕਦੀ। ਜੇ ਖੁਦ ਦਾ ਕੰਮ ਕਰਦੇ ਆ ਉਹਦੇ ਵਿੱਚ ਜ਼ਿਆਦਾ ਪੈਸਾ ਹੈ।
Thank you ਜੀ।
ਤੇ ਇਹ ਸੀ S B I ਵੱਲੋਂ ਜਿਹੜਾ ਇਹ ਮੁੱਖ ਅਦਾਰਾ ਖੁੱਲ੍ਹਿਆ ਹੈ। ਇਹ ਬਹੁਤ ਅ, ਵਧੀਆ ਸਕੀਮ ਲੈ ਕੇ ਆਏ ਹੈ ਲਘੂ ਉਦਯੋਗ ਦੀ। ਮੇਨ ਸਪੈਸ਼ਲੀ ਜਿਹੜੀ ਆਪਾਂ ਕਹਿੰਦੇ ਹਾਂ ਵੀ ਔਰਤਾਂ ਜਿਹੜੀਆਂ ਕਹਿੰਦੀਆਂ ਚਾਹੁੰਦੀਆਂ ਵੀ ਅਸੀਂ ਕੋਈ ਕੰਮ ਕਰੀਏ, ਪਰ ਉਹਨਾਂ ਨੂੰ ਕੋਈ ਵੱਡਾ ਦਾਇਰਾ ਨਹੀਂ ਅ, ਮੁਹੱਈਆ ਹੁੰਦਾ, ਤਾਂ ਸਰਕਾਰ ਉਹਨਾਂ ਨੂੰ ਲੋਨ ਵੀ ਅਪਰੂਵਡ ਕਰਾਉਂਦੀ ਹੈ ਵੀ ਅਸੀਂ ਤੁਸੀਂ ਆਓ ਸਾਡੇ ਕੋਲ, ਅਸੀਂ ਟ੍ਰੇਨਿੰਗ ਵੀ ਖੁਦ ਦੇਵਾਂਗੇ ਜਿਸ ਚੀਜ਼ ਦੇ ਤੁਸੀਂ ਚਾਹਵਾਨ ਹੋ, ਤੇ ਉਸ ਤੋਂ ਬਾਅਦ ਦਸ ਦਿਨ ਬਾਅਦ ਤੁਹਾਨੂੰ ਲੋਨ ਬਿਨਾਂ ਕਿਸੇ ਸ਼ਰਤਾਂ ਤੋਂ ਇਹ ਮੁਹੱਈਆ ਕਰਾਏਗੀ। ਉਤੇ ਜਿਹੜੀ ਲੋਨ ਦਰ ਹੈ, ਉਹ ਕਿਸ਼ਤਾਂ ਦੀ ਦਰ ਹੈ, ਉਹ ਬਹੁਤ ਘੱਟ ਹੋਏਗੀ ਤੇ ਇਸ ਨਾਲ ਆਪਣੇ ਜਿੰਨੇ ਲਘੂ ਉਦਯੋਗ ਜਾਂ ਜ਼ਿਆਦਾ ਬਿਜ਼ਨਸ ਹੈ ਉਹ ਜ਼ਿਆਦਾ ਵਧਣਗੇ ਤੇ ਲੋਕੀ ਜਿਹੜੀ ਨੌਕਰੀਆਂ ਦੀ ਹੋੜ ਹੈ ਉਹਨਾਂ ਤੋਂ ਥੋੜ੍ਹਾ ਦੂਰ ਹਟ ਕੇ ਅ, ਇੱਕ ਵੱਖਰਾ ਸੋਚਣਗੇ। ਧੰਨਵਾਦ ਜੀ।